ਸਤਿ ਸ਼੍ਰੀ ਅਕਾਲ। ਨਿਮਰਤ ਸੁੱਖ ਦੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਲੈ ਕੇ ਹਾਜ਼ਰ ਹਾਂ ਬੁੱਕ ਰੀਵਿਊ ਸੀਰੀਜ਼ ਦਾ 9ਵਾਂ Episode. ਅੱਜ ਇਸ ਕਿਤਾਬ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਹੀ ਹਾਂ। ਇਹ ਕਹਾਣੀਆਂ ਦੀ ਕਿਤਾਬ ਹੈ। ਇਸ ਦੀ ਲੇਖਿਕਾ ਦੀਪਤੀ ਬਬੂਟਾ ਜੀ ਹਨ। ਕਿਤਾਬ ਦਾ ਨਾਂ ਹੈ ਭੁੱਖ ਇਉਂ ਸਾਹ ਲੈਂਦੀ ਹੈ। ਇਹ ਕਿਤਾਬ ਸਪਤਰਿਸ਼ੀ ਪਬਲੀਕੇਸ਼ਨ ਚੰਡੀਗੜ੍ਹ ਵੱਲੋਂ ਛਾਪੀ ਗਈ ਹੈ। ਜ਼ਿਕਰਯੋਗ ਹੈ, ਕਿਤਾਬ ਢਾਹਾਂ ਪੁਰਸਕਾਰ 2023 ਦੀ ਜੇਤੂ ਹੈ। ਇਹਨਾਂ ਦੀ ਕਲਮ ਵਿੱਚੋਂ ਪ੍ਰਕਾਸ਼ਿਤ ਪੁਸਤਕਾਂ ਹਨ: ਕਰੂੰਬਲਾ ਕਾਵਿ ਸੰਗ੍ਰਹਿ 2013, ਕੁਝ ਤੇਰੀਆਂ ਕੁਝ ਮੇਰੀਆਂ ਕਥਾ ਸੰਗ੍ਰਹਿ 2014, ਟੱਪੇ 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 ਕਾਵਿ ਸੰਗ੍ਰਹਿ ਲੋਕ ਗੀਤ ਜਨਵਰੀ 2015, ਪਹਿਲਾ ਐਡੀਸ਼ਨ, ਦੂਸਰਾ ਐਡੀਸ਼ਨ ਜੂਨ 2015, ਸਪਤਰਿਸ਼ੀ ਪਬਲੀਕੇਸ਼ਨ ਚੰਡੀਗੜ੍ਹ। ਨਸ਼ਾ 5-6 ਦਾ ਅਤੇ ਹੋਰ ਇਕਾਂਗੀ, ਇਕਾਂਗੀ ਸੰਗ੍ਰਹਿ 2015, ਤੀਜੇ ਪਿੰਡ ਦੇ ਲੋਕ ਕਥਾ ਸੰਗ੍ਰਹਿ 2016, ਬੱਸ ਦੀ ਇੱਕ ਸਵਾਰੀ ਯਾਤਰਾ ਬਿਰਤਾਂਤ 2018, ਕੈਲੀਵਰ ਪਬਲੀਕੇਸ਼ਨ। ਪਿੱਛਾ ਰਹਿ ਗਿਆ ਦੂਰ ਕਥਾ ਸੰਗ੍ਰਹਿ 2019, ਠਰੀ ਰੁੱਤ ਦਾ ਸੇਕ ਨਾਟਕ 2021, ਸਪਤਰਿਸ਼ੀ ਪਬਲੀਕੇਸ਼ਨ ਚੰਡੀਗੜ੍ਹ। ਰੰਗਮੰਚ ਲਈ ਨਸ਼ਾ 5-6 ਦਾ, ਚੰਡੀਗੜ੍ਹ ਸਕੂਲ ਆਫ ਡਰਾਮਾ ਅਤੇ ਦੂਰਦਰਸ਼ਨ ਚੰਡੀਗੜ੍ਹ। ਖਾਤਾ zero balance, Chandigarh school of drama, Doordarshan Chandigarh. ਸੂਲਾਂ ਬਿੰਨਿਆ ਪਿੰਡਾ, ਦੂਰਦਰਸ਼ਨ ਚੰਡੀਗੜ੍ਹ। ਬੱਸ ਦੀ ਇੱਕ ਸਵਾਰੀ, ਸਾਈਂ ਕ੍ਰੀਏਸ਼ਨਜ਼ ਅੰਮ੍ਰਿਤਸਰ। ਛੱਤ, ਚੰਡੀਗੜ੍ਹ ਸਕੂਲ ਆਫ ਡਰਾਮਾ। ਭੋਗ ਮੇਲਾ, Chandigarh school of drama, Nari Shakti Jagriti society. Film script ਤਰੇੜਾਂ, ਗੁਨਾਹਾਂ ਦੇ ਫੁੱਲ, ਲਾਡਲੀ, ਨਜ਼ਰਾਂ, ਵੈਬ ਸੀਰੀਜ਼ ਰਖੇਲ। ਦੂਰਦਰਸ਼ਨ ਚੰਡੀਗੜ੍ਹ ਨਾਟਕ ਸੂਲਾਂ ਬਿੰਨਿਆ ਅੰਦਰ, ਨਸ਼ਾ 5-6 ਦਾ। ਬਤੌਰ ਅਦਾਕਾਰਾ ਕਾਲਜ ਸਮੇਂ ਕਈ ਨਾਟਕ ਫੁੱਲਾ ਵੇ ਤੇਰਾ ਨਾਂ ਕੀ ਲਿਆ ਗੀਤ 2019, Hindi short film an accidental artist ਤੇ ਹੋਰ ਪੰਜਾਬੀ ਸ਼ਾਰਟ ਫਿਲਮਾਂ ਵਿੱਚ ਇਹਨਾਂ ਨੇ ਭਾਗ ਲਿਆ। ਇਸ ਕਿਤਾਬ ਵਿੱਚ 9 ਕਹਾਣੀਆਂ ਹਨ। ਵਸ਼ੀਕਰਨ। ਇਹ ਕਹਾਣੀ ਪੜ੍ਹਦੇ ਸਮੇਂ ਤੁਸੀਂ ਮਹਿਸੂਸ ਕਰਦੇ ਹੋ ਕਿ ਤੁਸੀਂ ਕਈ ਵਾਰ ਸਮੇਂ ਅਤੇ ਹਾਲਾਤਾਂ ਦੇ ਵੱਸ ਵਿੱਚ ਹੋ, ਪਰ ਜਦੋਂ ਇਹ ਵਸ਼ੀਕਰਨ ਟੁੱਟਦਾ ਹੈ ਤਾਂ ਤੁਸੀਂ ਆਪਣੇ ਅਸਲ ਨੂੰ ਮਿਲਦੇ ਹੋ। ਦੂਸਰੀ ਬਲੈਕ ਹੋਲ। ਇਹ ਕਹਾਣੀ ਇਸ ਗੱਲ ਵੱਲ ਇਸ਼ਾਰਾ ਕਰਦੀ ਹੈ ਕਿ ਜੇ ਕੁਦਰਤ ਦੀਆਂ ਦਿੱਤੀਆਂ ਨਿਆਮਤਾਂ ਨੂੰ ਸਮਾਂ ਰਹਿੰਦੇ ਨਾ ਸੰਭਾਲਿਆ ਗਿਆ ਤਾਂ ਆਉਣ ਵਾਲੇ ਸਮੇਂ ਵਿੱਚ ਸਾਡਾ ਭਵਿੱਖ ਹਨੇਰੇ ਨਾਲ ਹੀ ਭਰ ਜਾਏਗਾ।
ਤੀਸਰੀ ਕਹਾਣੀ ਹੈ ਔਖੀ ਘੜੀ। ਇਹ ਕਹਾਣੀ ਤੁਹਾਡੇ ਵਿਸ਼ਵਾਸ ਦਾ ਕੋਈ ਕਿਵੇਂ ਨਾਜਾਇਜ਼ ਫਾਇਦਾ ਚੱਕ ਸਕਦਾ ਹੈ, ਉਸ ਦੇ ਬਾਰੇ ਦੱਸਦੀ ਹੈ, ਜਿਸ ਨੂੰ ਲੇਖਿਕਾ ਨੇ ਬਹੁਤ ਸੋਹਣੇ ਢੰਗ ਨਾਲ ਦਰਸਾਇਆ ਹੈ। ਔਖੇ ਸਮੇਂ ਤੁਹਾਨੂੰ ਆਪਣੇ ਤੇ ਪਰਾਏ ਦਾ ਅਹਿਸਾਸ ਹੁੰਦਾ ਹੈ। ਚੌਥੀ, ਭੁੱਖ ਇਉਂ ਸਾਹ ਲੈਂਦੀ ਹੈ। ਇਸ ਕਹਾਣੀ ਵਿੱਚ ਲੇਖਿਕਾ ਨੇ ਭੁੱਖ ਨੂੰ ਬਹੁਤ ਵੱਖਰੇ ਢੰਗ ਨਾਲ ਬਿਆਨ ਕੀਤਾ ਹੈ। ਭੁੱਖ ਕਿਸੇ ਵੀ ਚੀਜ਼ ਦੀ ਹੋਵੇ, ਕਦੇ-ਕਦੇ ਤੁਹਾਨੂੰ ਹੈਵਾਨ ਬਣਾ ਦਿੰਦੀ ਹੈ। ਪੰਜਵੀਂ ਕਹਾਣੀ ਹੈ ਪੰਜਵਾਂ ਮੋਢਾ। ਬੇਸ਼ੱਕ ਅਜੋਕੇ ਸਮਾਜ ਵਿੱਚ ਲੋਕ ਅੱਜ ਵੀ ਪੁੱਤਾਂ ਨੂੰ ਮਹੱਤਵ ਦਿੰਦੇ ਨੇ, ਪਰ ਲੇਖਿਕਾ ਨੇ ਇਸ ਕਹਾਣੀ ਵਿੱਚ ਧੀਆਂ ਦੀ ਮਹੱਤਵਤਾ ਤੇ ਪਿਆਰ ਨੂੰ ਲਾਜਵਾਬ ਢੰਗ ਨਾਲ ਚਿੱਤਰਿਆ ਹੈ। ਛੇਵੀਂ ਕਹਾਣੀ ਹੈ ਸਿਰਫ ਐਨੀ ਮੇਰੀ ਬਾਤ ਨਹੀਂ। ਇਹ ਕਹਾਣੀ ਪੰਜਾਬ ਦੇ ਇਤਿਹਾਸ ਬਾਰੇ ਜਾਣਕਾਰੀ ਦਿੰਦੀ ਹੈ ਕਿ ਭਾਵੇਂ ਪੰਜਾਬ ਨੇ ਬਹੁਤ ਸਾਰੀਆਂ ਮਾਰਾਂ ਦਾ ਸਾਹਮਣਾ ਕੀਤਾ, ਪਰ ਅੱਜ ਵੀ ਇਹ ਚੜ੍ਹਦੀ ਕਲਾ ਵਿੱਚ ਹੈ। ਸੱਤਵੀਂ ਕਹਾਣੀ ਹੈ ਮੁਕਤੀ ਤੋਂ ਪਾਰ। ਇਹ ਕਹਾਣੀ ਦੱਸਦੀ ਹੈ ਕਿ ਅਸਲ ਮੁਕਤੀ ਰਿਸ਼ਤਿਆਂ ਨੂੰ ਛੱਡਣਾ ਨਹੀਂ, ਰਿਸ਼ਤਿਆਂ ਦਾ ਨਿੱਘ ਮਾਣਨ ਵਿੱਚ ਹੈ। ਅੱਠਵੀਂ ਕਹਾਣੀ ਹੈ ਬਸ ਅੱਖੀਆਂ ਦੇ ਕੋਲ। ਕੋਈ ਵੀ ਰਿਸ਼ਤਾ ਬਿਨਾਂ ਪਿਆਰ ਤੇ ਲਗਾਵ ਤੋਂ ਅੱਗੇ ਨਹੀਂ ਵੱਧ ਸਕਦਾ। ਜ਼ਰੂਰੀ ਨਹੀਂ ਕਿ ਇਸ ਲਗਾਵ ਨੂੰ ਬੋਲ ਕੇ ਹੀ ਬਿਆਨ ਕੀਤਾ ਜਾਵੇ। ਤੁਹਾਡੇ ਮਹਿਬੂਬ ਜਾਂ ਸਾਥੀ ਦਾ ਤੁਹਾਡੇ ਸਾਹਮਣੇ ਹੋਣਾ ਤੇ ਦੋਵਾਂ ਵਿਚਲੀ ਨੋਕ-ਝੋਕ ਵੀ ਮੁਹੱਬਤ ਦੀ ਹੀ ਨਿਸ਼ਾਨੀ ਹੁੰਦੀ ਹੈ। ਇਸ ਗੱਲ ਨੂੰ ਲੇਖਿਕਾ ਨੇ ਕਹਾਣੀ ਦੇ ਰੂਪ ਵਿੱਚ ਬਹੁਤ ਹੀ ਉਮਦਾ ਅਹਿਸਾਸਾਂ ਨੂੰ ਪਰੋ ਕੇ ਬਿਆਨ ਕੀਤਾ ਹੈ। ਨੌਵੀਂ ਤੇ ਆਖਰੀ ਕਹਾਣੀ ਹੈ ਓਪਰੀ ਬਲਾ। ਇਸ ਕਹਾਣੀ ਵਿੱਚ ਲੇਖਿਕਾ ਨੇ ਗਰੀਬ ਪਰਿਵਾਰ ਦੀਆਂ ਤੰਗੀਆਂ ਤੁਰਸ਼ੀਆਂ ਬਾਰੇ ਬਿਆਨ ਕੀਤਾ ਹੈ। ਅੱਜ ਵੀ ਸਰਮਾਏਦਾਰੀ ਕਈ ਜਗ੍ਹਾਵਾਂ ਤੇ ਭਾਰੂ ਹੈ। ਗਰੀਬ ਅੱਜ ਵੀ ਰੋਟੀ ਦੀ ਦੌੜ ਵਿੱਚ ਪਿੱਛੇ ਹੈ ਤੇ ਅੰਧ ਵਿਸ਼ਵਾਸਾਂ ਵਿੱਚ ਫਸਿਆ ਹੋਇਆ ਹੈ। ਸੋ ਇਹ ਹੈ ਦੀਪਤੀ ਬਬੂਟਾ ਜੀ ਦੀ ਲਿਖੀ ਕਿਤਾਬ ਭੁੱਖ ਇਉਂ ਸਾਹ ਲੈਂਦੀ ਹੈ ਦਾ ਰੀਵਿਊ। ਉਮੀਦ ਹੈ ਤੁਸੀਂ ਕਹਾਣੀਆਂ ਦਾ ਪੂਰਾ ਵਿਸਥਾਰ ਜਾਣਨ ਲਈ ਇਹ ਕਿਤਾਬ ਜ਼ਰੂਰ ਖਰੀਦ ਕੇ ਪੜ੍ਹੋਗੇ। ਹੋਰ ਰੀਵਿਊ ਲਈ ਜੁੜੇ ਰਹੋ ਨਿਮਰਤ ਸੁੱਖ ਦੇ YouTube channel ਦੇ ਨਾਲ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।